ਡਿਸਟ੍ਰਿਕਟ ਕਾਡਰ ਦੇ ਵਿੱਚ ਪੰਤਾਲੀ ਸੌ ਕਾਂਸਟੇਬਲਸ ਦੀ ਪੋਸਟਾਂ ਹੋਰ ਜਿਹੜੀਆਂ ਨਵੀਆਂ, ਉਹ ਵੀ ਕ੍ਰੀਏਟ ਕਰਤੀ ਗਈਆਂ, ਜਿਨ੍ਹਾਂ ਨੂੰ ਫੇਜ਼ਡ ਮੈਨਰ ਦੇ ਵਿੱਚ ਭਰਿਆ ਜਾਊਗਾ। ਸੋਸ਼ਲ ਮੀਡੀਆ ਮੋਨੀਟਰਿੰਗ ਤੇ ਬਹੁਤ ਡਿਟੇਲ 'ਚ ਗੱਲ ਹੋਈ ਹੈ ਕਿ ਹਰ ਜ਼ਿਲ੍ਹੇ 'ਚ ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਹੋਣੇ ਚਾਹੀਦੇ। ਕਿਤੇ ਕੋਈ ਹੇਟ ਸਪੀਚ ਹੈ, ਉਸ ਤੇ ਐਫ ਆਈ ਆਰ ਦਰਜ ਹੋਵੇ। ਸੋ ਉਹ ਅਕ੍ਰੋਸ ਦੀ ਸੈਗਮੈਂਟ, ਉਹ ਭਾਵੇਂ ਕੋਈ ਬੰਦਾ ਹੋਵੇ, ਜੇ ਕੋਈ ਹੇਟ ਸਪੀਚ ਕਰਦਾ ਹੈ ਜਾਂ ਉਹ ਗਲੋਰੀਫਾਈ ਕਰਦਾ ਹੈ ਕ੍ਰਾਈਮ ਨੂੰ, ਸੋ ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਸਾਡੀ ਸਤਾਸੀ ਪਰਸੈਂਟ ਕਨਵਿਕਸ਼ਨ ਰੇਟ ਹੈ, ਸੋ it means ਕਿ ਬ੍ਰੌਡਲੀ ਮੋਟੇ ਤੌਰ ਤੇ ਤੁਸੀਂ ਸਾਰੇ ਇਨਵੈਸਟੀਗੇਸ਼ਨ ਅੱਛਾ ਕਰ ਰਹੇ ਹੋ। ਸੋ ਤਕਰੀਬਨ ਅ, ਮੈਂ ਸਮਝਦਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ you all deserve a pat on the back, because ਸਾਡੀ ਕਨਵਿਕਸ਼ਨ ਰੇਟ ਇਸ ਚੀਜ਼ ਨੂੰ ਸ਼ੋ ਕਰਦੀ ਹੈ। ਇੱਕ ਜੰਗੀ ਪੱਧਰ ਤੇ ਅਸੀਂ ਡਰੱਗ ਕਿਟਸ ਦੀ ਯੂਜ਼ ਸ਼ੁਰੂ ਕੀਤੀ ਸੀ। ਤਾਂ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਬੈਕਗ੍ਰਾਉਂਡ ਇਹਦੀ ਆ ਹੈ ਕਿ ਕਈ ਵਾਰੀ ਸਾਨੂੰ ਫੋਰੈਂਸਿਕ ਰਿਪੋਰਟਾਂ ਜਿਹੜੀਆਂ ਉਹ ਲੇਟ ਮਿਲਦੀਆਂ। ਸੋ ਜਿਹੜੀ ਚੀਜ਼ ਤੁਸੀਂ ਸੀਜ਼ ਕੀਤੀ ਹੈ, ਉਹ ਡਰੱਗ ਹੈ ਜਾਂ ਨਹੀਂ, ਸਾਨੂੰ ਨਹੀਂ ਪਤਾ। ਸੋ ਅਸੀਂ ਉਹ ਉਹਦਾ ਸੈਂਪਲ ਅਸੀਂ ਟੈਸਟ ਕਰਾਉਣ ਲਈ ਐਫਐਸਐਲ ਭੇਜਦੇ ਹਾਂ। ਸੋ ਜੇ ਡਰੱਗ ਟੈਸਟ ਪੋਜ਼ਿਟਿਵ ਮੌਕੇ ਦਾ ਹੋਊਗਾ, ਉਹ ਚੀਜ਼ ਆਪਣੀ ਫਾਈਲ ਤੇ ਆ ਜਾਊਗੀ। ਦੇਖੋ, ਜਿਹੜਾ ਤੇ ਹਾਰਡਕੋਰ ਬੰਦਾ ਹੈ, ਉਸ ਦੇ ਨਾਲ ਪੂਰੀ ਸਖਤੀ ਨਾਲ ਡੀਲ ਕਰੋ। ਜਿਹੜਾ ਤੁਹਾਨੂੰ ਲੱਗਦਾ ਹੈ ਕਿ ਬੰਦਾ ਮਿਸਗਾਈਡਡ ਹੈ, ਉਹਦੀ ਕਾਉਂਸਲਿੰਗ ਵੀ ਕੀਤੀ ਜਾ ਸਕਦੀ, ਵੀ ਸਾਡੀ ਅਪਰੋਚ ਰਿਫਾਰਮਿਸਟ ਵੀ ਹੋਣੀ ਚਾਹੀਦੀ ਹੈ।
ਸਰ, ਜਿਹੜਾ ਹੁਣ ਫੈਸਟੀਵਲ ਸੀਜ਼ਨ ਆ ਰਿਹਾ ਹੈ ਸਰ, ਸਾਨੂੰ ਫੋਰਸ ਵੀ ਮਿਲੀ ਹੋਈ ਹੈ ਐਸਡੀਜੀ ਲਾਅ ਐਂਡ ਆਰਡਰ ਵੱਲੋਂ। ਸਰ, ਉਹਦੇ ਨਾਲ ਅਸੀਂ ਦੇਖਿਆ ਕਿ ਜੇ ਅਸੀਂ ਇਕਵਿਪਮੈਂਟਸ ਵੀ ਨਾਲ ਯੂਜ਼ ਕਰਦੇ ਰਹੀਏ ਸਰ, ਜਿਵੇਂ ਬੈਰੀਕੇਡ ਹੈ, ਰਾਤ ਨੂੰ ਸਾਡੀ ਪੀਸੀਆਰ ਦੀ ਗੱਡੀ ਹੈ ਸਰ, ਉਹ ਸਾਡੀਆਂ ਸਰ ਪ੍ਰੋਪਰ ਡਿਪਲੋਇਮੈਂਟ ਹੋਏ, ਉਹਨਾਂ ਦੀ ਲਾਈਟਾਂ ਚੱਲ ਰਹੀਆਂ ਹੋਣ ਤੇ ਜਿਹੜਾ ਕੋਈ ਵੱਡਾ ਕ੍ਰਾਈਮ ਹੋਣ ਵਾਲਾ ਹੈ ਸਰ, ਉਹਨੂੰ ਰੋਕਿਆ ਵੀ ਜਾ ਸਕਦਾ ਹੈ।
I agree. Thank you everyone. All the best ਜੀ, ਤਗੜੇ ਹੋ ਕੇ ਕੰਮ ਕਰੋ ਜੀ। ਡਿਸਟ੍ਰਿਕਟ ਕਾਡਰ ਦੇ ਵਿੱਚ ਪੰਤਾਲੀ ਸੌ ਕਾਂਸਟੇਬਲਸ ਦੀ ਪੋਸਟਾਂ ਹੋਰ ਜਿਹੜੀਆਂ ਨਵੀਆਂ, ਉਹ ਵੀ ਕ੍ਰੀਏਟ ਕਰਤੀ ਗਈਆਂ, ਜਿਨ੍ਹਾਂ ਨੂੰ ਫੇਜ਼ਡ ਮੈਨਰ ਦੇ ਵਿੱਚ ਭਰਿਆ ਜਾਊਗਾ। ਮੈਂ ਐਕਸਪੈਕਟ ਕਰਾਂਗਾ ਕਿ ਹਰ ਜਿਹੜਾ ਐਸਐਚਓ ਹੈਗਾ, ਸਬ ਡਿਵੀਜ਼ਨਲ ਡੀਐਸਪੀ, ਐਸਐਸਪੀ ਸਾਹਿਬਾਨ ਜਾਂ ਜ਼ਿਲ੍ਹੇ ਦੇ ਅਫਸਰ ਜਿਹੜੇ ਐਸਪੀ ਇਨਵੈਸਟੀਗੇਸ਼ਨ ਹੈਗੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਏਰੀਏ ਦੇ ਕਿਹੜੇ ਟੌਪ ਦੇ ਸਪਲਾਇਰ ਹੈਗੇ, ਕਿਹੜੇ ਪੰਦਰਾਂ ਵੀਹ ਜਿਹੜੇ ਇੰਪੋਰਟੈਂਟ ਸਪਲਾਇਰ ਹੈ ਤੇ ਉਹਨਾਂ ਦੇ ਖਿਲਾਫ ਕੀ ਐਕਸ਼ਨ ਹੋ ਰਿਹਾ, ਕੀ ਉਹ ਅੰਦਰ ਹੈਗੇ, ਕੀ ਉਹ ਭੱਜੇ ਹੈਗੇ ਜਾਂ ਉਹ ਹਜੇ ਵੀ ਉਹ ਸੇਲ ਕਰਦੇ ਪਏ। ਸਾਡੀ ਸਤਾਸੀ ਪਰਸੈਂਟ ਕਨਵਿਕਸ਼ਨ ਰੇਟ ਹੈ, ਸੋ it means ਕਿ ਬ੍ਰੌਡਲੀ ਮੋਟੇ ਤੌਰ ਤੇ ਤੁਸੀਂ ਸਾਰੇ ਇਨਵੈਸਟੀਗੇਸ਼ਨ ਅੱਛਾ ਕਰ ਰਹੇ ਹੋ। ਸੋ ਤਕਰੀਬਨ ਅ, ਮੈਂ ਸਮਝਦਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ you all deserve a pat on the back, because ਸਾਡੀ ਕਨਵਿਕਸ਼ਨ ਰੇਟ ਇਸ ਚੀਜ਼ ਨੂੰ ਸ਼ੋ ਕਰ ਰਹੀ ਹੈ। ਇੱਕ ਪਾਇਸ ਦੀ ਗੱਲ ਹੋਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਪਾਇਸ ਦਾ ਅਸੀਂ ਮੇਜਰ ਰੀਵੈਂਪ ਕੀਤਾ ਹੈ। ਪਾਇਸ ਦੇ ਵਿੱਚ ਹੁਣ ਵੌਇਸ ਸੈਂਪਲਸ ਜਿਹੜੇ ਉਹ ਅਪਲੋਡ ਕੀਤੇ ਜਾ ਸਕਦੇ ਹੈ। ਪੁਆਇੰਟ ਆਫ ਅਰੈਸਟ ਤੇ ਜੇਲ੍ਹਾਂ ਦੇ ਵਿੱਚ ਇਹ ਤੁਸੀਂ ਸਾਰਿਆਂ ਨੇ ਐਜ਼ ਅ ਸਪੈਸ਼ਲ ਕੈਂਪੇਨ ਚਲਾਇਆ ਹੈ ਕਿ ਜਿਹੜੇ ਜੇਲ੍ਹ ਦੇ ਵਿੱਚ ਜਿਹੜੇ ਇਨਮੇਟਸ ਹੈਗੇ, ਉਹਨਾਂ ਦੇ ਵੌਇਸ ਸੈਂਪਲਸ ਜਿਹੜੇ ਅਸੀਂ ਅਪਲੋਡ ਕਰ ਰਹੇ ਹਾਂ। ਕਾਫੀ ਚੰਗਾ ਕੰਮ ਹੋ ਰਿਹਾ। ਸੋ ਆਲਵੇਜ਼ ਰਿਮੈਂਬਰ ਕਿ ਤੁਸੀਂ ਜਦੋਂ ਕੋਈ ਬੰਦਾ ਫੜਦੇ ਹੋ, ਉਸ ਦਾ ਵੌਇਸ ਸੈਂਪਲ ਤੁਸੀਂ ਕੰਪੇਅਰ ਕਰਾ ਸਕਦੇ ਹੋ ਜਸਟ ਇਨ ਪਾਇਸ ਐਪ। ਹੁਣ ਕਾਫੀ ਇੱਕ ਜੰਗੀ ਪੱਧਰ ਤੇ ਅਸੀਂ ਡਰੱਗ ਕਿਟਸ ਦੀ ਯੂਜ਼ ਸ਼ੁਰੂ ਕੀਤੀ ਸੀ। ਇਹ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਬੈਕਗ੍ਰਾਉਂਡ ਇਹਦੀ ਆ ਹੈ ਕਿ ਕਈ ਵਾਰੀ ਸਾਨੂੰ ਫੋਰੈਂਸਿਕ ਰਿਪੋਰਟਾਂ ਜਿਹੜੀਆਂ ਉਹ ਲੇਟ ਮਿਲਦੀਆਂ। ਸੋ ਜਿਹੜੀ ਚੀਜ਼ ਤੁਸੀਂ ਸੀਜ਼ ਕੀਤੀ ਹੈ, ਉਹ ਡਰੱਗ ਹੈ ਜਾਂ ਨਹੀਂ, ਸਾਨੂੰ ਨਹੀਂ ਪਤਾ। ਸੋ ਅਸੀਂ ਉਹ- ਉਹਦਾ ਸੈਂਪਲ ਅਸੀਂ ਟੈਸਟ ਕਰਾਉਣ ਲਈ ਐਫਐਸਐਲ ਭੇਜਦੇ ਹਾਂ। ਐਫਐਸਐਲ ਦੀ ਰਿਪੋਰਟ ਡਿਲੇਡ ਹੁੰਦੀ ਹੈ ਤੇ ਕੋਰਟ ਤੋਂ ਉਹਦੀ ਇੰਟਰਿਮ ਬੇਲ ਹੋ ਜਾਂਦੀ ਮੁਲਜ਼ਮ ਦੀ। ਸੋ ਇਸ ਨੂੰ ਜਿਹੜਾ ਰੋਕਿਆ ਜਾ ਸਕਦਾ ਹੈ ਜੇ ਮੌਕੇ ਤੇ ਡਰੱਗ ਕਿਟ ਦੇ ਵਿੱਚ ਇਹ ਟੈਸਟ ਆ ਜਾਊਗਾ ਮੋਟੇ ਤੌਰ ਤੇ ਕਿ ਜਿਹੜੀ ਜਿਹੜੀ ਵੀ ਆਈਟਮ ਸੀਜ਼ ਕੀਤਾ ਗਿਆ, ਉਹ ਕੰਟਰਾਬੈਂਡ ਹੈ। ਸੋ ਜੇ ਡਰੱਗ ਟੈਸਟ ਪੋਜ਼ਿਟਿਵ ਮੌਕੇ ਦਾ ਹੋਊਗਾ, ਉਹ ਚੀਜ਼ ਆਪਣੀ ਫਾਈਲ ਤੇ ਆ ਜਾਊਗੀ। ਜਿਵੇਂ ਕਈ ਕੇਸਿਸ 'ਚ ਸਪੈਸ਼ਲੀ ਜਿਹੜੇ ਇਹਨਾਂ ਦੇ ਸਰਗਨੇ ਜਿਹੜੇ ਬਾਹਰ ਬੈਠੇ ਨੇ, ਸੋ ਉਹਨਾਂ ਲਈ ਓਪਨ ਐਂਡਡ ਵਾਰੰਟਸ ਚਾਹੀਦੇ ਹੁੰਦੇ ਆ, red corner notice, blue corner notice ਬਣਦੇ ਹੈ ਜਾਂ ਕਿਸੇ ਦਾ ਪਾਸਪੋਰਟ ਰਿਵੋਕ ਕਰਾਉਣਾ ਹੈ। ਸੋ ਇਨ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਹੈ। ਦੇਖੋ, ਲਿਖਾ ਪੜ੍ਹੀ, documentation is the bedrock of successful policing. ਸੋ ਇਸ ਦੇ ਵਿੱਚ ਤੁਸੀਂ ਸਪੈਸ਼ਲੀ ਧਿਆਨ ਦੇ ਕੇ ਜਿਹੜੇ ਜਿਹੜੇ ਆਪਣੇ ਬੰਦੇ ਜਿਹੜੇ ਇੰਪੋਰਟੈਂਟ ਹੈਗੇ, ਉਹਦਾ ਉਹਨਾਂ ਦੀ ਡਾਕੂਮੈਂਟੇਸ਼ਨ ਪੂਰੀ ਕਰੋ। ਇਹ ਪਹਿਲੇ ਵੀ ਮੈਂ ਕਈ ਵਾਰੀ ਗੱਲ ਐਸਐਸਪੀਜ਼ ਨੂੰ ਕਹੀ ਹੈ ਕਿ it is extradition ਜਾਂ ਡਿਪੋਰਟੇਸ਼ਨ ਜਿਹੜਾ ਹਾਈਲੀ ਮਤਲਬ ਟੈਕਨੀਕਲ ਸਬਜੈਕਟ ਹੈ। ਸੋ ਜਿਹੜੇ ਆਪਣੇ ਡੋਮੇਨ ਐਕਸਪਰਟਸ ਤੁਸੀਂ ਇੰਗੇਜ ਕੀਤੇ ਆ, ਉਹਨਾਂ ਦੀ ਹੈਲਪ ਲੈ ਲਓ ਜਾਂ ਤੁਸੀਂ ਕੋਈ ਐਡਵੋਕੇਟਸ ਇੰਗੇਜ ਕਰਨੇ ਆ, ਉਹਨਾਂ ਨੂੰ ਇੰਗੇਜ ਕਰ ਲਓ। ਜਿਹੜਾ ਸਾਡਾ ਇਨੀਸ਼ੀਅਲ ਪ੍ਰਪੋਜ਼ਲ ਕੋਈ ਵੀ ਜਾਵੇ, ਜੇ ਰੈੱਡ ਨੋਟਿਸ ਜਾਂਦਾ ਹੈ ਜਾਂ ਆਰ ਪ੍ਰਪੋਜ਼ਲ ਫॉर ਐਕਸਟ੍ਰੈਡੀਸ਼ਨ ਜਾਂਦਾ ਹੈ, ਪ੍ਰੋਵੀਜ਼ਨਲ ਅਰੈਸਟ ਦਾ ਪ੍ਰਪੋਜ਼ਲ ਜਾਂਦਾ ਹੈ, ਉਹ ਪ੍ਰੋਪਰਲੀ ਲੀਗਲੀ ਸਾਊਂਡ ਹੋਣਾ ਚਾਹੀਦਾ। ਸੋਸ਼ਲ ਮੀਡੀਆ ਮੋਨੀਟਰਿੰਗ ਤੇ ਬਹੁਤ ਡਿਟੇਲ 'ਚ ਗੱਲ ਹੋਈ ਹੈ ਕਿ ਹਰ ਜ਼ਿਲ੍ਹੇ 'ਚ ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਹੋਣੇ ਚਾਹੀਦੇ। ਉਹ concerned S S P, concerned C P, concerned range D I G ਉਹਨਾਂ ਦੇ ਨਾਲ ਡੇਲੀ ਇੰਟਰੈਕਟ ਕਰਨ। ਇਸ ਤੋਂ ਇੱਕ ਤੇ ਸਾਨੂੰ ਪਤਾ ਲੱਗਦਾ ਵੀ ਕਿਹੜਾ ਕੰਟੈਂਟ ਜਿਹੜਾ ਉੱਠ ਰਿਹਾ ਹੈਗਾ, ਉਸ ਅਨਵੈਰੀਫਾਈਡ ਗਲਤ ਕੰਟੈਂਟ ਹੈ, ਉਸ ਨੂੰ ਡਿਲੀਸ਼ਨ ਦੀ ਲੋੜ ਹੈ, ਜਾਂ ਕਿਤੇ ਕੋਈ ਇਨਸੀਡੈਂਟ ਹੋਇਆ ਹੈ, ਉਸ ਤੇ ਸਾਨੂੰ ਰਿਐਕਸ਼ਨ ਦੀ ਲੋੜ ਹੈ। ਗਲਤ ਫੈਕਟਸ ਪ੍ਰੈਜ਼ੈਂਟ ਕੀਤੇ ਜਾ ਰਹੇ ਹੈ, ਉਸ ਦਾ ਰਿਬਟਲ ਕਰੋ, ਜਾਂ absolutely incorrect information social media ਤੇ ਹੈ ਤੇ ਉਹ ਕੰਟੈਂਟ ਜਿਹੜਾ ਡਾਊਨ ਕਰਾਇਆ ਜਾਵੇ। ਕਿਤੇ ਕੋਈ ਹੇਟ ਸਪੀਚ ਹੈ, ਉਸ ਤੇ ਐਫ ਆਈ ਆਰ ਦਰਜ ਹੋਵੇ। ਸੋ ਉਹ ਅਕ੍ਰੋਸ ਦੀ ਸੈਗਮੈਂਟ, ਉਹ ਭਾਵੇਂ ਕੋਈ ਬੰਦਾ ਹੋਵੇ, ਜੇ ਕੋਈ ਹੇਟ ਸਪੀਚ ਕਰਦਾ ਹੈ ਜਾਂ ਉਹ ਗਲੋਰੀਫਾਈ ਕਰਦਾ ਹੈ ਕ੍ਰਾਈਮ ਨੂੰ, ਸੋ ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਕੰਟਰੋਲ ਰੂਮ ਦੀ ਜਿਹੜੀ ਫੰਕਸ਼ਨਿੰਗ ਹੈਗੀ, ਅ, ਇਸ ਤੇ ਅ, ਤੁਹਾਡੀ ਗੱਡੀਆਂ ਤੇ ਐਮਡੀਟੀਜ਼ ਲੱਗੇ ਹੈਗੇ, ਕਈ ਰੂਰਲ ਏਰੀਆ 'ਚ ਐਮਡੀਟੀ ਨਹੀਂ ਲੱਗੇ। ਮੈਂ ਸੁਜੈਸਟ ਕੀਤਾ ਸੀ ਜਿਹੜੀ ਥਾਣਿਆਂ ਦੀ ਸੈਕੰਡ ਗੱਡੀਆਂ ਹੈ, ਉਹਨਾਂ ਤੇ ਵੀ ਐਮਡੀਟੀ ਲਵਾਓ ਜਾਂ ਚੌਕੀ ਇੰਚਾਰਜਸ ਦੀ ਗੱਡੀਆਂ ਹੈ, ਉਹਨਾਂ ਤੇ ਐਮਡੀਟੀ ਲੱਗੇ ਹੋਣ, ਤਾਂ ਕਿ ਸਾਡੀ ਜਿਹੜਾ ਸਾਡਾ ਰਿਸਪੌਂਸ ਟਾਈਮ ਹੈ ਉਹ ਘਟਣਾ ਚਾਹੀਦਾ। ਦੇਖੋ, ਜਿਹੜਾ ਤੇ ਹਾਰਡਕੋਰ ਬੰਦਾ ਹੈ, ਉਸ ਦੇ ਨਾਲ ਪੂਰੀ ਸਖਤੀ ਨਾਲ ਡੀਲ ਕਰੋ। ਜਿਹੜਾ ਤੁਹਾਨੂੰ ਲੱਗਦਾ ਹੈ ਕਿ ਬੰਦਾ ਮਿਸਗਾਈਡਡ ਹੈ, ਸੋ ਉਹਦੀ ਕਾਉਂਸਲਿੰਗ ਵੀ ਕੀਤੀ ਜਾ ਸਕਦੀ ਵੀ ਸਾਡੀ ਅਪਰੋਚ ਰਿਫਾਰਮਿਸਟ ਵੀ ਹੋਣੀ ਚਾਹੀਦੀ। ਸੋ ਇਹਨਾਂ ਦੇ ਵਿੱਚੋਂ ਤੁਹਾਡੇ ਸੋਰਸਸ ਵੀ ਬਣ ਸਕਦੇ ਨੇ। ਸੋ ਇੱਥੇ ਦੇਖੋ, ਪੁਲਿਸ ਵਾਲੇ ਦੀ ਅੱਖ ਹੁੰਦੀ, ਜਦੋਂ ਤੁਸੀਂ ਗੱਲ ਕਰਦੇ ਹੋ, ਕੁਐਸਚਨਿੰਗ ਕਰਦੇ ਹੋ, ਇੰਟਰੈਕਟ ਕਰੋਗੇ, you can make out ਕਿ ਆਹ ਮੁੰਡਾ ਹੈਗਾ ਵੀ ਯੂਥ ਹੈਗਾ ਮਿਸਗਾਈਡਡ, ਇਹਨੂੰ ਮੇਨ ਸਟ੍ਰੀਮ 'ਚ ਲੈ ਆਉਂਦੇ ਆ, ਉਹ ਤੁਹਾਨੂੰ ਇਨਫੋਰਮੇਸ਼ਨ ਵੀ ਦਊਗਾ। ਸੋ ਇਸ ਤਰੀਕੇ ਨਾਲ ਇੰਟਰਸਟ ਲੈ ਕੇ ਜਿਹੜੇ ਤੁਹਾਨੂੰ ਇਹ ਟਾਸਕ ਦਿੱਤੇ ਜਾਂਦੇ ਵੈਰੀਫਾਈ ਕਰਨ ਦੇ, ਉਹਨਾਂ ਦੇ ਵਿੱਚ ਇੰਟਰਸਟ ਲਓ ਤੇ ਹੋ ਸਕਦਾ ਹੈ ਕੋਈ ਲੌਂਗ ਟਰਮ ਸਾਡਾ ਐਸੈਟ ਬਣ ਜਾਵੇ। ਇੱਕ ਪੁਆਇੰਟ ਮੇਰਾ ਰਹਿ ਗਿਆ ਸੀ ਇੱਥੋਂ ਮੈਂ ਕਿ ਜੇਲ੍ਹਾਂ ਦੇ ਵਿੱਚ ਸਾਰਾ ਤਕਰੀਬਨ ਇਹ ਸਾਜ਼ਿਸ਼ਾਂ, ਕਨਸਪੀਰੇਸੀਜ਼ ਜੇਲ੍ਹਾਂ ਦੇ ਵਿੱਚ ਹੁੰਦੀਆਂ ਤੇ ਇੱਕ ਤੇ ਜੇਲ੍ਹਾਂ ਦੇ ਵਿੱਚ ਸੋਰਸਸ ਬਣਾਓ, ਉੱਥੇ ਜਿਹੜੇ ਮੁਲਜ਼ਮ ਹੈਗੇ ਉਹਨਾਂ ਨੂੰ time to time production warrant ਤੇ ਲੈ ਕੇ ਆਓ, ਉਹਨਾਂ ਨਾਲ ਗੱਲਬਾਤ ਕਰੋ ਤੇ ਰੈਗੂਲਰ ਤੌਰ ਤੇ ਜੇਲ੍ਹਾਂ ਦੀ ਕਾਰਡਨ ਐਂਡ ਸਰਚ ਵੀ ਹੋਣੀ ਚਾਹੀਦੀ। ਸੋ ਇਹ ਇਹ ਜਿਹੜੀ ਜੇਲ੍ਸ ਤੇ ਸਪੈਸ਼ਲ ਅਟੈਂਸ਼ਨ ਪੇ ਕਰਨ ਦੀ ਲੋੜ ਹੈ। ਜਾਂਦਾ ਸੀਪੀ ਜਲੰਧਰ ਧਨਪ੍ਰੀਤ।
Good afternoon sir.
ਜੀ, ਗੁੱਡ ਆਫਟਰਨੂਨ।
ਸਰ, ਜਿਹੜਾ ਹੁਣ ਫੈਸਟੀਵਲ ਸੀਜ਼ਨ ਆ ਰਿਹਾ ਹੈ ਸਰ, ਸਾਨੂੰ ਫੋਰਸ ਵੀ ਮਿਲੀ ਹੋਈ ਹੈ ਐਸਡੀਜੀ ਲਾਅ ਐਂਡ ਆਰਡਰ ਵੱਲੋਂ। ਸਰ, ਉਹਦੇ ਨਾਲ ਅਸੀਂ ਦੇਖਿਆ ਕਿ ਜੇ ਅਸੀਂ ਇਕਵਿਪਮੈਂਟਸ ਵੀ ਨਾਲ ਯੂਜ਼ ਕਰਦੇ ਰਹੀਏ ਸਰ, ਜਿਵੇਂ ਬੈਰੀਕੇਡ ਹੈ, ਰਾਤ ਨੂੰ ਸਾਡੀ ਪੀਸੀਆਰ ਦੀ ਗੱਡੀ ਹੈ ਸਰ, ਉਹਨਾਂ ਨੂੰ ਸਰ ਨੇ ਕਈ ਵਾਰੀ ਬਰੀਫ ਕੀਤਾ ਕਿ ਉਹ ਸਾਡੀਆਂ ਸਰ ਪ੍ਰੋਪਰ ਡਿਪਲੋਇਮੈਂਟ ਹੋਏ, ਉਹਨਾਂ ਦੀ ਲਾਈਟਾਂ ਚੱਲ ਰਹੀਆਂ ਹੋਣ ਤੇ ਜਿਹੜਾ ਕੋਈ ਵੱਡਾ ਕ੍ਰਾਈਮ ਹੋਣ ਵਾਲਾ ਹੈ ਸਰ, ਉਹਨੂੰ ਰੋਕਿਆ ਵੀ ਜਾ ਸਕਦਾ ਹੈ। ਹਰ ਥਾਂ ਤੇ ਸਰ ਪੰਜ ਬੰਦੇ ਖੜਾਣੇ ਬੜੇ ਮੁਸ਼ਕਿਲ ਹੈ, ਬਟ ਅਸੀਂ ਆਪਣੇ ਇਕਵਿਪਮੈਂਟਸ ਨੂੰ ਸਹੀ ਤਰੀਕੇ ਯੂਜ਼ ਕਰਕੇ ਸਰ, ਛੋਟਾ ਸਰ ਬੈਰੀਕੇਡ ਹੀ ਆਪਾਂ ਚਾਰ ਲਾ ਦਈਏ, ਉਹਦੇ ਪਿੱਛੇ ਦੋ ਮੁਲਾਜ਼ਮ ਆਪਣੇ ਖੜੇ ਹੋਣ, it helps us a lot of.
I agree ਜੀ। ਡੀਆਈਜੀ ਜਲੰਧਰ ਰੇਂਜ ਨਵੀਨ।
Good afternoon sir. Sir, ਦੋ ਤਿੰਨ ਪੁਆਇੰਟਸ ਐਡ ਕਰਨਾ ਚਾਹੁੰਦਾ ਸਰ। ਇੱਕ ਤਾਂ two wheeler checking is very important, ਕਿਉਂਕਿ ਜਿੰਨਾ ਵੀ ਸਰ ਕ੍ਰਾਈਮ ਹੁੰਦਾ, ਚਾਹੇ ਉਹ ਸਰ ਉਹ ਗ੍ਰੇਨੇਡ ਲੌਬਿੰਗ ਹੈ ਜਾਂ ਮਰਡਰ ਹੈ, ਉਹ ਟੂ ਵੀਲਰ ਤੇ ਕਾਫੀ ਹੋ ਰਿਹਾ ਸਰ। ਟੂ ਵੀਲਰ, ਚਾਹੇ ਰਾਤ ਦਾ ਟੂ ਵੀਲਰ ਅਸੀਂ ਚੈੱਕ ਕਰਨਾ ਜਾਂ ਦਿਨ ਦਾ, that is important. Area domination sir ਬਹੁਤ ਇੰਪੋਰਟੈਂਟ ਹੈ। ਸੈਕੰਡ ਸਰ, ਜਿੰਨਾ ਬੇਲ ਆਊਟ ਕ੍ਰਿਮੀਨਲ ਬਾਹਰ ਆਉਂਦਾ, ਉਹਨਾਂ ਨੂੰ ਚੈੱਕ ਕਰਨਾ, ਉਹਨਾਂ ਨੂੰ ਪ੍ਰੀਵੈਂਟਿਵ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ, it is also important, ਕਿਉਂਕਿ ਰਿਪੀਟ ਅਫੈਂਡਰਸ ਹੁੰਦੇ ਆ ਸਰ ਸਾਰੇ। Thank you sir.
I agree ਜੀ। Thank you everyone, all the best ਜੀ। ਤਗੜੇ ਹੋ ਕੇ ਕੰਮ ਕਰੋ ਜੀ।